ਵਟ ਨਾ ਵੱਟ ਪਾਕਿਸਤਾਨ ਦੀ।
ਜ਼ਮੀਨ ਹੀ ਪਾਕਿਸਤਾਨ ਚਲੀ ਗਈ।
ਹਾਂਜੀ ਹਾਂਜੀ।
ਭਾਈ ਚੌਦਾਂ ਕਿੱਲੇ ਸੀ ਟੋਟਲ।
ਹਾਂ।
ਇਸ ਟਾਈਮ ਦੋ ਕਿੱਲੇ ਰਹਿ ਗਏ।
ਜੇ ਹੁਣ ਰਾਤੀ ਸੌਂਦੇ ਆ ਤੇ ਅੱਗੋਂ ਆੜਤੀ ਨਜ਼ਰ ਆਉਂਦੇ ਨੇ ਬਿਨਾਂ ਦਾ ਕਰਜ਼ਾ ਕਿਵੇਂ ਦੇਵਾਂ, ਤੇ ਉਹ ਵੀ ਰਾਤੀ ਗੋਲੀਆਂ ਦੋ ਲੈ ਤਾਂ ਸੌਵੀਂ ਤਾਂ ਵੀ ਨੀਂਦਰ ਨਹੀਂ ਆਦੀ।
ਕਦੇ ਦਿਹਾੜੀ ਕੀਤੀ ਨਹੀਂ ਸੀ, ਹੁਣ ਕਰਨੀ ਪੈਣੀ, ਕੀ ਕਰੀਏ। ਅਸੀਂ ਚਾਹੁੰਦੇ ਨਹੀਂ ਸੀ ਚਲੋ ਪਾਕਿਸਤਾਨ ਦਾ ਨੁਕਸਾਨ ਹੋਵੇ, ਉਹਨਾਂ ਦੇ ਵੀ ਬੱਚੇ ਆ।
ਹਾਂ, ਜ਼ਮੀਨ ਸੀ ਤੁਹਾਡੀ ਜਿਹੜੀ ਪਾਕਿਸਤਾਨ ਨੂੰ ਰੁੜ ਗਈ?
ਮੇਰੇ ਕੋਲ ਚਾਰ ਕਿੱਲੇ ਜ਼ਮੀਨ।
ਭਾਈ ਚੌਦਾਂ ਕਿੱਲੇ ਸੀ ਟੋਟਲ।
ਹਾਂ।
ਇਸ ਟਾਈਮ ਦੋ ਕਿੱਲੇ ਰਹਿ ਗਏ।
ਦੋ ਕਿੱਲੇ ਰਹਿ ਗਈ, ਬਾਕੀ ਸਾਰੀ?
ਹਾਂਜੀ।
ਬਾਕੀ ਸਾਰੀ?
ਬਾਕੀ ਸਾਰੀ ਰੁੜ ਗਈ।
ਕਿੰਨੇ ਭਰਾ ਹੈ ਤੁਸੀਂ?
ਚਾਰ ਭਾਈ।
ਚਾਰਾਂ ਦੀ ਸੀ ਉਹ ਬਾਰਾਂ ਕਿੱਲੇ?
ਹਾਂਜੀ। ਹਾਂਜੀ, ਚੌਦਾਂ ਕਿੱਲੇ।
ਚੌਦਾਂ ਕਿੱਲੇ।
ਹਾਂਜੀ।
ਬਿਲਕੁਲ ਥੱਲੇ ਉਹਦੇ ਦਰਿਆ ਬਣ ਗਿਆ ਹੁਣ।
ਦਰਿਆ ਭਾਈ ਪੈਂਤੀ ਚਾਲੀ ਫੁੱਟ ਉੱਤੇ ਇਸ ਟਾਈਮ ਪਾਣੀ।
ਪਹਿਲਾਂ ਕਿੰਨੇ ਸਾਲ ਤੋਂ ਪਹਿਲਾਂ ਉਹ ਬੀਜ ਰਹੇ ਸੀ ਤੁਸੀਂ?
ਸਾਨੂੰ ਤਕਰੀਬਨ ਇੱਥੇ ਪਹਿਲਾਂ ਸੀ ਜ਼ਮੀਨ ਆਪਣੀ ਗੱਟੀ ਰਾਜੋ ਕੇ, ਇਹ ਤੋਂ ਵੇਚ ਕੇ ਅਸੀਂ ਉਧਰ ਲਈ।
ਹੂੰ ਹੂੰ।
ਹੁਣ ਤਾਂ ਸਾਨੂੰ ਅਠਾਰਾਂ ਉੱਨੀ ਸਾਲ ਹੋ ਗਏ ਪੈਲੀ ਵੇ ਉਧਰ ਉਹਦੇ ਨੂੰ।
ਉਦੋਂ ਫਸਲ ਨਿਕਲਦੀ ਸੀ?
ਹਾਂਜੀ।
ਘਰ ਚੱਲਦਾ ਸੀ?
ਹਾਂਜੀ।
ਬੱਚੇ ਪਾਲਦੇ ਸੀ?
ਬਿਲਕੁਲ।
ਹੁਣ ਕੀ ਕਰੋਗੇ?
ਹੁਣ ਭਾਜੀ ਕੀ ਕਰਨਾ, ਦਿਹਾੜੀ ਮਜ਼ਦੂਰੀ ਕਰਾਂਗੇ ਹੁਣ।
ਹੂੰ।
ਕੀ ਕਰ
ਦੇਖੋ, ਰੋਣ ਆਉਂਦਾ ਜਿਨ੍ਹਾਂ ਨੇ ਆਪਦੇ ਹੱਥੀਂ ਮਿਹਨਤਾਂ ਕਰਕੇ ਬੂਟੇ ਪੱਟ ਕੇ ਜ਼ਮੀਨਾਂ ਬਣਾਈਆਂ ਹੋਣ ਤੇ ਉਹ ਦਰਿਆ ਆਪਦੇ ਵਿੱਚ ਮਿਲਾ ਲੇ। ਉੱਥੇ ਉਹ ਪੈਲੀ ਹੁਣ ਕਦੀ ਆਜੂਗੀ ਤਾਂ ਨੂੰ ਕਦੀ ਬਣ ਜੂਗੀ?
ਕੋਈ ਵੇਖੋ ਭਾਈ, ਮਾਲਕ ਦੀ ਮਿਹਰ ਨਾਲ ਕਦੇ ਹੋ ਸਕਦਾ ਬਣ ਜੇ ਕਿ ਨਾ ਬਣੇ।
ਕਦੀ ਬੀਜੋਗੇ?